ਆਓ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਬਾਕੀ ਤੁਸੀਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਦੇਖਿਆ ਇਹਦੇ ਕਿਵੇਂ ਆਪਾਂ ਕਰੈਂਕ ਫਿੱਟ ਕੀਤੀ। ਸੋ ਆਪਣਾ ਜਿਹੜਾ ਬਲੌਕ ਆ ਫਿੱਟ ਕਰਤਾ ਤੇ ਲੱਗਿਆ ਹੁਣ ਪਿੰਨਾ ਫਿੱਟ ਕਰਨ। ਸੋ ਲੱਗੇ ਆਪਾਂ ਪਚੱਤਰ ਭਰਾ ਵਾਲੇ ਟਰੈਕਟਰ ਦੇ ਲਾਈਨਰ ਫਿੱਟ ਕਰਨ। ਲਾਈਨਰ ਬਿਲਕੁਲ ਨਵੇਂ ਸਵਰਾਜ ਪੈਕਿੰਗ ਦੇ। ਸੋ ਆਪਣਾ ਸਮਾਨ ਦੀ ਕੋਈ ਜ਼ਰੂਰਤ ਪੈ ਗਈ ਸੀ ਤੇ ਉਹ ਲੈ ਕੇ ਆਉਂਦੇ ਆਪਾਂ ਚੱਲ ਕੇ। ਤੇ ਇੱਕ ਆਪਾਂ ਜਿਹੜੇ ਆ ਪੈਡਲ ਉਹਨਾਂ ਨੇ ਗਲਤ ਭੇਜਤੇ ਸੀ, ਕਿਉਂਕਿ ਘੱਟ ਕੱਟੇ ਜਾਣਗੇ, ਕਿਉਂਕਿ ਆਹ ਕੱਟ ਵਗੈਰਾ ਬਾਹਲੇ ਲੱਗੇ ਹੋਏ ਆ ਟਾਇਰਾਂ ਦੇ ਉੱਪਰ। ਜੇ ਸਾਫ਼ ਹੁੰਦੇ ਤਾਂ ਟਾਇਰ ਵਾਹਵਾ ਮਹਿੰਗੇ ਵਿਕ ਜਾਣੇ ਸੀ ਆਪਣੇ, ਕਿਉਂਕਿ ਕੱਟ ਲੱਗੇ ਹੋਣ ਕਾਰਨ ਕਰਕੇ ਟਾਇਰਾਂ ਦਾ ਜਿਹੜਾ ਰੇਟ ਆ ਵਾਹਵਾ ਡਾਊਨ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰੀ ਫਿਰ ਅੱਜ ਦੇ ਨਵੇਂ ਵਲੌਗ ਦੇ ਵਿੱਚ। ਅੱਜ ਦੇ ਇਸ ਵਲੌਗ ਦੇ ਵਿੱਚ ਫਿਰ ਗੱਲਬਾਤ ਕਰ ਰਹੇ ਹਾਂ ਜਿਹੜਾ ਕਿ ਆਪਣਾ ਪਚੱਤਰ ਭਰਾ ਵਾਲਾ ਟਰੈਕਟਰ ਆਪਾਂ ਆਲਰੇਡੀ ਤਿਆਰ ਕਰ ਰਹੇ ਸੀਗੇ। ਇਸ ਟਰੈਕਟਰ ਦੇ ਵਿੱਚ ਜਿਹੜਾ ਵੀ ਕੰਮ ਅੱਜ ਦੇ ਦਿਨ ਦੇ ਵਿੱਚ ਕੰਪਲੀਟ ਹੋਇਆ, ਜਿਹੜਾ ਵੀ ਕੰਮ ਕਿੱਥੋਂ ਲਿਆ ਕੇ ਸਮਾਨ ਫਿੱਟ ਕੀਤਾ, ਸਾਰਾ ਤੁਹਾਨੂੰ ਦਿਖਾਵਾਂਗੇ, ਤਾਂ ਨਾਲੇ ਦਿਖਾਵਾਂਗੇ ਕਿਹੜਾ ਕੰਪਨੀ ਦਾ ਆਪਾਂ ਪਾਰਟ ਫਿੱਟ ਕਰਦੇ ਹਾਂ। ਠੀਕ ਹੈ, ਆਓ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਬਾਕੀ ਤੁਸੀਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਦੇਖਿਆ ਇਹਦੇ ਕਿਵੇਂ ਆਪਾਂ ਕਰੈਂਕ ਫਿੱਟ ਕੀਤੀ। ਹੁਣ ਇਸ ਪਾਰਟ ਦੇ ਵਿੱਚ ਤੁਹਾਨੂੰ ਪਿਸਟਨ, ਹੈੱਡ, ਲਾਈਨਰ ਜੋ ਵੀ ਫਿੱਟ ਕਰਾਂਗੇ ਸਾਰਾ ਤੁਹਾਨੂੰ ਦਿਖਾਵਾਂਗੇ। ਆਓ ਕਰਦੇ ਹਾਂ ਕੰਮ ਸਟਾਰਟ ਆਪਾਂ। ਸੋ ਆਪਣਾ ਜਿਹੜਾ ਬਲੌਕ ਆ ਫਿੱਟ ਕਰਤਾ ਤੇ ਲੱਗਿਆ ਹੁਣ ਪਿੰਨਾ ਫਿੱਟ ਕਰਨ। ਪਿੰਨਾ ਫਿੱਟ ਕਰਕੇ ਕਿਉਂਕਿ ਇਹਨੂੰ ਬਲੌਕ ਨੂੰ ਥੱਲੇ ਬਹਾ ਦਿਆਂਗੇ, ਕਿਉਂਕਿ ਪ੍ਰੈਸ ਕਰਨ ਦੇ ਲਈ ਫਿਰ ਆਪਾਂ ਨੂੰ ਉੱਤੇ ਦਾਬ ਦੇਣੀ ਪੈਣੀ ਹੈ ਇਹਦੀ ਪਿੰਨਾਂ ਦੀ। ਤੇ ਬਾਕੀ ਲਿਫਟ ਪੰਪ ਵੀ ਨਵਾਂ ਲਾ ਰਹੇ ਆ, ਪਾਵਰ ਵਾਲਾ ਵੀ। ਤੇ ਪਾਵਰ ਵਾਲਾ ਪੰਪ ਵੀ ਆਪਾਂ ਇਹਦੇ ਵਿੱਚ ਵੱਡੇ ਵਾਲਾ ਫਿੱਟ ਕੀਤਾ। ਤੇ ਚਲੋ ਬਾਕੀ ਜੁੜ ਰਹੇ ਵੀਡੀਓ ਦੇ ਨਾਲ, ਕਰਦੇ ਆ ਕੰਮ ਸਟਾਰਟ ਆਪਾਂ। ਠੀਕ ਹੈ ਜੀ। ਸੋ ਲੱਗੇ ਆਪਾਂ ਪਚੱਤਰ ਭਰਾ ਵਾਲੇ ਟਰੈਕਟਰ ਦੇ ਲਾਈਨਰ ਫਿੱਟ ਕਰਨ। ਲਾਈਨਰ ਬਿਲਕੁਲ ਨਵੇਂ ਸਵਰਾਜ ਪੈਕਿੰਗ ਦੇ। ਬਾਕੀ ਇਹਨਾਂ ਦਾ ਮਾਰਕਾ ਵੀ ਸਵਰਾਜ ਦਾ ਜੈਨੂਨ ਆ, ਕਰੋ ਚੈੱਕ। ਆ ਦੇਖੋ ਸਵਰਾਜ ਲਿਖਿਆ ਹੋਇਆ ਲਾਈਨਰ ਦੇ ਉੱਪਰ ਵੀ। ਠੀਕ ਹੈ, ਇੱਕ ਨੰਬਰ ਕੁਆਲਿਟੀ ਵਾਲਾ ਸਮਾਨ ਆ, ਲੱਗਿਆ ਫਿੱਟ ਕਰਨ। ਸਲੀਵ ਰਬੜਰਿੰਗ ਆਪਾਂ ਪੈਕਿੰਗ ਵਾਲੇ ਫਿੱਟ ਕੀਤੇ ਜੈਨੂਨ। ਠੀਕ ਹੈ, ਤੇ ਬਾਕੀ ਇੱਧਰ ਲਿਫਟ ਪੰਪ ਵਗੈਰਾ ਵੀ ਆਪਣੇ ਫਿਟਿੰਗ ਹੋ ਚੁੱਕੇ ਆ, ਆ ਚੈੱਕ ਕਰ ਸਕਦੇ ਆ, ਪੰਪ ਵਗੈਰਾ ਆਪਣੇ ਫਿਟਿੰਗ ਹੋ ਗਏ ਆ। ਤੇ ਡਿਸਟ੍ਰੀਬਿਊਟਰ ਵੀ ਆਪਣਾ ਇੱਧਰ ਡਬਲ ਵਾਲਾ ਫਿਟਿੰਗ ਹੋਈ ਜਾਂਦਾ। ਲਓ ਜੀ, ਇਹ ਵੀ ਫਿਟਿੰਗ ਹੋਈ ਜਾਂਦਾ। ਤੇ ਬਾਕੀ ਇਹਦੇ ਲਿੰਕਾਂ ਆਪਾਂ ਬਿਲਕੁਲ ਨਵੀਆਂ ਬ੍ਰਾਂਡ ਨਿਊ ਪਾਤੀਆਂ ਜੋ ਸਵਰਾਜ ਕੰਪਨੀ ਨੇ ਜੈਨੂਨ। ਕਰੋ ਚੈੱਕ, ਜੈਨੂਨ ਮਾਰ ਕੇ ਲੱਗੇ ਹੋਏ ਆ ਉਹ ਟੈਸਟਿੰਗ ਦੇ। ਦੇਖੋ ਏਜੰਸੀ ਦੀਆਂ ਲਿੰਕਾਂ ਪਾਤੀਆਂ ਇਹਦੇ ਵਿੱਚ ਕੰਪਨੀ ਨੇ ਬਿਲਕੁਲ। ਠੀਕ ਹੈ, ਤੇ ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਲਿੰਕ ਦੇ ਉੱਪਰ ਵੀ ਸਵਰਾਜ ਲਿਖਿਆ ਹੋਇਆ, ਆਹ ਦੇਖੋ, ਆਹ ਦੇਖ। ਠੀਕ ਹੈ ਜੀ, ਤੇ ਲੱਗਿਆ ਫਿੱਟ ਕਰਨ। ਬਾਕੀ ਡੰਡੇ ਇਹਦੇ ਪੁਰਾਣੇ ਵਾਲੇ ਆਪਾਂ ਸਾਫ਼ ਕਰਕੇ ਰਿਪੇਅਰ ਕਰਕੇ ਉਹੀ ਫਿੱਟ ਕਰਾਂਗੇ। ਡੰਡੇ ਦੇ ਵਿੱਚ ਆਪਾਂ ਪੁਰਾਣੇ ਯੂਜ਼ ਕਰਾਂਗੇ, ਡੰਡੇ ਬਿਲਕੁਲ ਠੀਕ ਆ।
ਆ
ਹੂੰ
ਆ ਡੱਬ ਡੱਬ ਨਾ ਵੱਜੀ ਜਾਂਦੇ ਲੈ।
ਕੀ ਡਾਵੜਾ ਬਾਈ ਦਾ?
ਆ ਚੂੜੀਆਂ ਆ।
ਮੈਂ ਤਾਂ ਖੋਲੇ ਨੇ, ਗਲੀਸ ਨਹੀਂ ਕਰਿਆ।
ਤੇ
ਮੈਂ ਨਵੇਂ ਪਾਰ ਗਏ ਯਾਰ।
ਕਿਹੜੇ
ਹਾਂ, ਔਰ ਚੱਲ ਬਹੁਤ ਆ, ਮੌਕੇ ਚੂੜੀਆਂ ਖਿੱਚੀਆਂ ਜਾਣਾ।
ਹੂੰ ਖਰਾਬ ਆ ਤਾਂ ਇੱਕ ਉਹ ਤਾਂ ਸਹੀ ਆ
ਹੋਰ ਉਹ ਡੰਡਾ ਸਹੀ ਆ, ਉਹਦਾ ਚੂੜੀਆਂ ਵੇਲੇ ਕੱਢ ਕੇ।
ਬਾਈ, ਇਹ ਡੰਡਾ ਬਿਲਕੁਲ ਖਰਾਬ ਆ ਇਹਦਾ, ਕਿਉਂਕਿ ਇਹਦੇ ਵਿੱਚ ਚੂੜ ਚੂੜੀਆਂ ਦੇ ਵਿੱਚ ਪਲੇ ਆ ਗਈ, ਤੇ ਜਿਸ ਕਾਰਨ ਕਰਕੇ ਆਪਾਂ ਉਧਰਲਾ ਡੰਡਾ ਉਹੀ ਰੱਖਾਂਗੇ ਤੇ ਇੱਕ ਨਵਾਂ ਪਾ ਦਿਆਂਗੇ ਆਪਾਂ ਇਹਦੇ ਵਿੱਚ।
ਇੱਕ ਡੰਡਾ ਨਵਾਂ ਪਿਆ ਸੀ ਆਪਣਾ। ਨਹੀਂ, ਇੱਕ ਤਾਂ ਸਹੀ ਆ, ਲੰਮਾ ਤਾਂ ਪੱਲੇ ਡੰਡੇ ਵਾਲਾ
ਵੀ ਤਾਂ ਆਪਣਾ ਨਵਾਂ ਵੀ
ਉਹਦੇ ਨਾਲ ਦਾ ਹੀ ਆ।
ਲੱਗੇ ਜੀ ਫਿੱਟ ਕਰਨ ਨੂੰ ਆ ਗਿਆ ਆਪਾਂ। ਸੋ ਦੋਸਤੋ, ਲੱਗੇ ਆਪਾਂ ਕਨੈਕਟਿੰਗ ਰਾਡਾਂ ਦੇ ਵਿੱਚ ਆਪਾਂ ਪਿਸਟਨ ਫਿੱਟ ਕਰਨ। ਬਾਕੀ ਬੁਸ਼ ਵਗੈਰਾ ਆਪਾਂ ਨਵੇਂ ਲਵਾਏ ਆ, ਆਹ ਵਾਲੇ ਬੁਸ਼ ਨਵੇਂ ਲਵਾਏ ਆ, ਬਿਲਕੁਲ ਨਵੇਂ। ਬਾਕੀ ਪਿਸਟਨ ਪਿੰਨਾਂ ਦੇ ਉੱਪਰ ਵੀ ਸਵਰਾਜ ਲਿਖਿਆ ਹੋਇਆ, ਕਰੋ ਚੈੱਕ, ਆ ਦਿਖਾਓ। ਇੱਥੇ ਵੀ ਆਪਣਾ ਸਵਰਾਜ ਵਗੈਰਾ ਲਿਖਿਆ ਹੋਇਆ ਹੈਗਾ, ਕਰੋ ਚੈੱਕ। ਬਾਕੀ ਲੱਗਿਆ ਫਿੱਟ ਕਰਨ ਰਾਡਾਂ ਦੇ ਵਿੱਚ ਪਿਸਟਨ। ਬਾਕੀ ਕਨੈਕਟਿੰਗ ਰਾਡਾਂ ਦੇ ਵਿੱਚ ਆਰਾਮ ਨਾਲ ਪਿਸਟਨ ਪਿੰਨ ਫ੍ਰੀ ਹੋਣੀ ਚਾਹੀਦੀ ਹੈ। ਲਓ ਲਓ, ਕਰਦੇ ਅਗਲਾ ਫਿੱਟ ਫਿੱਟ ਰਾਡ। ਇਸੇ ਤਰ੍ਹਾਂ ਜੋ ਕਨੈਕਟਿੰਗ ਰਾਡ ਆਪਣੇ ਬਿਲਕੁਲ ਫ੍ਰੀ ਫਿੱਟ ਹੋਣੇ ਚਾਹੀਦੇ ਆ, ਕਿਉਂਕਿ ਜੇ ਤੁਸੀਂ ਆਪਣੇ ਕਨੈਕਟਿੰਗ ਰਾਡਾਂ ਦੇ ਵਿੱਚ ਇਦਾਂ ਪਿਸਟਨ ਨਹੀਂ ਟਾਈਟ ਰੱਖ ਲਓਗੇ, ਪਿੰਨਾਂ ਟਾਈਟ ਰੱਖ ਲਓਗੇ, ਤਾਂ ਮੇਰੇ ਹਿਸਾਬ ਨਾਲ ਚੱਲਣਾ ਮੁਸ਼ਕਲ ਹੋ ਜਾਂਦਾ, ਇਹਨਾਂ ਨੂੰ ਟਾਈਟ ਟਾਈਟ ਹੋਣ ਤੋਂ। ਇਸੇ ਤਰ੍ਹਾਂ ਆਪਾਂ ਨੂੰ ਪਿਸਟਨ ਰੈਲੇ ਬਿਲਕੁਲ ਆਦੇ ਫ੍ਰੀ ਹੋਣੇ ਚਾਹੀਦੇ ਫਿੱਟ। ਬਾਕੀ ਆਪਣੇ ਪਿਸਟਨ ਇਦਾਂ ਫ੍ਰੀ ਰਿਮੂਵ ਕਰਨੇ ਚਾਹੀਦੇ ਆ, ਠੀਕ ਆ ਜੀ। ਤੇ ਚਲੋ ਬਣੇ ਰਹੋ ਵੀਡੀਓ ਦੇ ਨਾਲ, ਬਾਕੀ ਰਿੰਗ ਵਗੈਰਾ ਕਰਦੇ ਆ ਫਿੱਟ। ਚਲੋ ਦੋਸਤੋ, ਲੱਗੇ ਆਪਾਂ ਇਹਦੇ ਵਿੱਚ ਰਿੰਗਾਂ ਦੀ ਫਿਟਿੰਗ ਕਰਨ। ਰਿੰਗ ਤੁਹਾਨੂੰ ਪਤਾ ਜਿਹੜੇ ਕਿੱਟ ਦੇ ਵਿੱਚੋਂ ਆਪਾਂ ਨੂੰ ਹਾਸਲ ਹੁੰਦੇ ਆ ਕੰਪਨੀ ਵਾਲੇ।
ਬਾਕੀ ਰਿੰਗ ਆਪਣੇ ਬਿਲਕੁਲ ਫ੍ਰੀ ਰੋਟੇਟ ਕਰਨੀ ਚਾਹੀਦੀ ਹੈ, ਕੋਈ ਕਿਸੇ ਵੀ ਰਿੰਗ ਨੂੰ ਆਪਣਾ ਕੱਟਣਾ ਨਹੀਂ ਚਾਹੀਦਾ। ਸੋ ਦੋਸਤੋ, ਆਪਣੇ ਪਿਸਟਨ ਲਾਈਨਰ ਆਪਣੇ ਫਿੱਟ ਹੋ ਚੁੱਕੇ ਆ, ਰਿੰਗ ਵਗੈਰਾ ਕਰਕੇ ਓਕੇ ਦੀ ਰਿਪੋਰਟ ਆਪਾਂ ਫਿਟਿੰਗ ਕਰਤੇ ਆ। ਬਾਕੀ ਹੈਡ ਦੀਆਂ ਸ਼ਿਮਾਂ ਜਿਹੜੀਆਂ ਪੈਣੀਆਂ ਸੀ ਉਹ ਆਪਾਂ ਕੱਢ ਲਈਆਂ ਇੱਧਰਲੀ ਸਾਈਡ, ਠੀਕ ਹੈ। ਤੇ ਲੱਗਿਆ ਹੁਣ ਹੈਡ ਫਿੱਟ ਕਰਨ। ਹੈਡ ਦੇ ਵਿੱਚ ਜਿਹੜੇ ਵਾਲਵ ਵਗੈਰਾ ਆਪਾਂ ਬਿਲਕੁਲ ਨਵੇਂ ਬ੍ਰਾਂਡ ਨਿਊ ਯੂਜ਼ ਕੀਤੇ ਆ। ਬਾਕੀ ਇਹਦੇ ਵਿੱਚ ਕਾਟਰ ਵਾਲ ਸੀਲਾਂ ਆਪਾਂ ਬਿਲਕੁਲ ਨਵੀਆਂ ਪਾਵਾਂਗੇ, ਠੀਕ ਹੈ, ਜੋ ਆਪਾਂ ਨੂੰ ਕਿੱਟ ਦੇ ਵਿੱਚ ਮਿਲਦੀਆਂ ਹੈਗੀਆਂ। ਤੇ ਸੋ ਲੱਗਿਆ ਹੁਣ ਆਪਾਂ ਹੈਡ ਫਿੱਟ ਕਰਨ ਤੇ ਦਿਖਾਉਣਾ ਤੁਹਾਨੂੰ ਸਾਰਾ ਵਰਕ, ਠੀਕ ਹੈ। ਜੁੜੇ ਰਹੋ ਵੀਡੀਓ ਦੇ ਨਾਲ। ਲੱਗੇ ਜੀ ਰਬੜਾਂ ਦੀ ਫਿਟਿੰਗ ਕਰਨ ਆਪਾਂ, ਗਰੀਸ ਲਾ ਲਿਆ ਆਪਾਂ ਰਬੜਾਂ ਨੂੰ, ਕਿਉਂਕਿ ਗਰੀਸ ਲਾ ਕੇ ਫਿੱਟ ਕਰਾਂਗੇ ਰਬੜਾਂ ਆਪਾਂ।
ਸੋ ਆਪਾਂ ਇਹਦੇ ਵਿੱਚ ਜਿਹੜੇ ਗਾਜ ਆ, ਜਿਨ੍ਹਾਂ ਨੂੰ ਕਿ ਪੁਸ਼ ਰਾੜਾਂ ਕਹਿੰਦੇ ਆ, ਉਹ ਵੀ ਮੋਟੀਆਂ ਪਾ ਰਹੇ ਆ, ਕਿਉਂਕਿ ਇਹਦੀਆਂ ਪੁਸ਼ ਰਾੜਾਂ ਪਹਿਲਾਂ ਨੂੰ ਦਿਖਾਉਣਾ ਤੁਹਾਨੂੰ। ਆਹ ਪੁਸ਼ ਰਾੜਾਂ ਹੁੰਦੀਆਂ ਪਹਿਲਾਂ ਵਾਲੀਆਂ, ਤੇ ਇਹਨਾਂ ਨਾਲੋਂ ਵੇਖੋ ਕਿੰਨੀਆਂ ਮੋਟੀਆਂ। ਆਹ ਪਤਲੀ ਆ, ਆਹ ਮੋਟੀ ਆ। ਆਹ ਦੇਖੋ, ਇਹਦੇ ਵਿੱਚ ਪੁਸ਼ ਰਾੜਾਂ ਵੀ ਆਪਾਂ ਮੋਟੀਆਂ ਪਾ ਰਹੇ ਆ। ਬਾਕੀ ਦੇ ਪੁਸ਼ ਰਾੜਾਂ ਆਪਾਂ ਮੋਟੇ ਵਾਲੀਆਂ ਪਾ ਰਹੇ ਆ, ਕਿਉਂਕਿ ਆਹ ਪਤਲੀ ਰਾੜ ਆ, ਆਹ ਹੈਗੀ ਆ ਮੋਟੀ। ਇਹ ਕਿਉਂਕਿ ਨੌ ਸੌ ਤਰੇਹਠ ਵਾਲੀਆਂ ਪਾਵਾਂਗੇ ਵੀ ਆਪਾਂ ਮੋਟੇ ਵਾਲੀਆਂ, ਠੀਕ ਹੈ। ਤੇ ਚਲੋ ਕਰਦੇ ਆ ਫਿਟਿੰਗ ਆਪਾਂ ਨੂੰ, ਤੇ ਜੁੜੇ ਰਹੋ ਵੀਡੀਓ ਦੇ ਨਾਲ। ਬਾਕੀ ਹੈੱਡ ਵਗੈਰਾ ਆਪਣੇ ਫਿਟਿੰਗ ਹੋ ਚੁੱਕੇ ਆ, ਬਾਕੀ ਹੈੱਡ ਵਗੈਰਾ ਆਪਣੇ ਫਿਟਿੰਗ ਹੋ ਚੁੱਕੇ ਹੈਗੇ, ਕਰੋ ਚੈੱਕ। ਸੋ ਦੋਸਤੋ, ਜਿਹੜਾ ਆਪਣਾ ਪਚੱਤਰ ਭਰਾ ਟਰੈਕਟਰ ਤਿਆਰ ਹੋ ਰਿਹਾ, ਸੋ ਉਹਦਾ ਵਰਕ ਫੁੱਲ ਜ਼ੋਰਾਂ ਤੇ ਚੱਲੀ ਜਾਂਦਾਗਾ। ਤੇ ਇੱਧਰ ਲੱਗਿਆ ਹੁਣ ਆਪਾਂ ਇਹਦੇ ਵਿੱਚ ਵਾਟਰ ਬਾਡੀ ਨਵੀਂ ਫਿੱਟ ਕਰਨ, ਬ੍ਰਾਂਡ ਨਿਊ ਸਵਰਾਜ ਕੰਪਨੀ ਦੀ ਜੈਨੂਅਨ, ਕਰੋ ਚੈੱਕ, ਕਿਉਂਕਿ ਸਵਰਾਜ ਕੰਪਨੀ ਦੀ ਹੀ ਜਿਹੜੀ ਵਾਟਰ ਬਾਡੀ ਤੁਹਾਡੇ ਕੰਮ ਕਰਦੀ ਆ। ਬਾਕੀ ਇੱਧਰ ਸ਼ੋਆਂ ਸ਼ਾਂ ਹੋਈ ਜਾਂਦੀਆਂ ਫਿੱਟ ਆਪਣੀਆਂ, ਕੰਡੀਸ਼ਨ ਬਣੀ ਜਾਂਦਾ ਸ਼ੋਅ ਵਾਲਾ।
ਲਓ, ਤੇ ਇੱਧਰ ਨਾਲ ਨਾਲ ਪੇਂਟ ਦਾ ਵੀ ਆਪਣਾ ਕੰਮ ਚੱਲੀ ਜਾਂਦਾ, ਟਕਾ ਟਕਾਈ ਹੋਈ ਜਾਂਦੀ ਹੈ। ਕਰੋ ਚੈੱਕ।
ਬਾਈ ਸਤਿ ਸ਼੍ਰੀ ਅਕਾਲ।
ਕਿਆ ਬੋ ਵੀ ਕਰੀਏ ਨਾ ਟਕਾ ਟਕਾਈ?
ਠੀਕ ਹੈ ਬਾਈ ਜੀ। ਹਾਂਜੀ ਹਾਂਜੀ।
ਠੀਕ ਹੈ। ਤੇ ਸੋ ਟਕਾ ਟਕਾਈ ਹੋਈ ਜਾਂਦੀ ਇਹਦੀ, ਤੇ ਕਿਉਂਕਿ ਪੇਂਟ ਕਰਕੇ ਸਾਰਾ ਤਿਆਰ ਕਰਕੇ ਹੀ ਬਾਹਰ ਕੱਢਾਂਗੇ, ਮੁੜ ਕੇ ਇਸ ਨੂੰ ਵਾਇਰਿੰਗ ਵਾਲੇ ਕੋਲੇ ਛੱਡ ਆਵਾਂਗੇ, ਠੀਕ ਹੈ। ਤੇ ਚਲੋ ਬਾਕੀ ਟਾਇਰ ਵੀ ਆਪਣਾ ਜਲਦ ਕੱਲ, ਅੱਜ ਜਾਂ ਕੱਲ ਪਵਾ ਕੇ ਲਿਆਵਾਂਗੇ ਆਪਾਂ ਇਹਦੇ। ਲਓ ਜੀ, ਜੋ ਵਾਟਰ ਬਾਡੀ ਆਪਾਂ ਇਹਦੇ ਵਿੱਚ, ਉਹ ਵੀ ਕੰਪਨੀ ਦੀ, ਕਰੋ ਚੈੱਕ। ਰੰਗ ਜਿਹਾ ਲੱਗ ਜਾਂਦਾ ਉਹਨੂੰ।
ਇੱਥੇ ਦੇਖਣ ਲੱਗਦਾ, ਇੱਥੇ ਲਾ ਮਾਤਾ ਆ, ਇੱਥੇ ਮਾਰ, ਇੱਥੇ ਮਾਰ, ਉਹ ਹਿੱਸੇ ਦੇ ਮਾਰ ਦੀ ਤੇ ਟਕਾ ਟੁਕਾ ਵਿਆਹ ਪੈ।
ਤੋ ਆਪਣਾ ਸਮਾਨ ਦੀ ਕੋਈ ਜ਼ਰੂਰਤ ਪੈ ਗਈ ਸੀ ਤੇ ਉਹ ਲੈ ਕੇ ਆਉਂਦੇ ਆਪਾਂ ਚੱਲ ਕੇ। ਤੇ ਇੱਕ ਆਪਾਂ ਜਿਹੜੇ ਆ ਪੈਡਲ ਉਹਨਾਂ ਨੇ ਗਲਤ ਭੇਜਤੇ ਸੀ, ਇਹ ਵਟਾ ਕੇ ਲਿਆਉਂਦੇ ਆਪਾਂ ਖਰਾਦ ਵਾਲੇ ਕੋਲ। ਤੇ ਬਾਕੀ ਕੰਮ ਇਹਦਾ ਲਗਭਗ ਮਕੈਨੀਕਲ ਵੈਸੇ ਕੰਪਲੀਟ ਹੋ ਚੁੱਕਿਆ ਹੈਗਾ। ਤੇ ਸੋ ਇਸ ਤੋਂ ਬਾਅਦ ਫਿਰ ਆਪਾਂ ਇਹਦੇ ਟਾਇਰ ਟੂਰ ਲਾਉਂਦੇ ਆ ਤੇ ਇੱਕ ਕਲੱਚ ਵਾਲੀਆਂ ਰਾੜਾਂ ਰੂੜਾਂ ਪਾਉਂਦੇ ਆ ਆਪਾਂ ਇਹਦੀਆਂ, ਤੇ ਫਿਰ ਉਸ ਤੋਂ ਬਾਅਦ ਜਿਹੜਾ ਕੰਮ ਇਹਦਾ ਡਨ ਹੋ ਜਾਊਗਾ ਤੇ ਪੇਂਟ ਕਰ ਦਿਆਂਗੇ ਉਸ ਤੋਂ ਬਾਅਦ, ਠੀਕ ਹੈ। ਥਰਮੋਸ ਵਾਲ ਪਿਆ ਆਪਣਾ ਹੈ ਉਸ ਪੈਪ ਜੇ ਤਾਂ ਚਲੋ। ਦੋਸਤੋ, ਆਪਾਂ ਆ ਗਏ ਸੀ ਖਰਾਦ ਵਾਲੀ ਸ਼ਾਪ ਤੇ, ਤੇ ਜਿੱਥੇ ਕਿ ਆਪਾਂ ਇਹਦੇ ਕਲੱਚ ਵਾਲੇ ਪੈਡਲ ਜਿਹੜੇ ਵਟਾ ਕੇ ਲਿਆਣੇ ਆ। ਇੱਕ ਜਿਹੜਾ ਮੂਹਰਲਾ ਸਿਲੰਡਰ ਸੀ, ਉਹਦੇ ਵਿੱਚ ਚੂੜੀ ਪਵਾ ਕੇ ਲਿਆਣੀ ਆਪਾਂ, ਠੀਕ ਹੈ। ਤੇ ਚਲੋ ਆਪਣਾ ਕੰਮ ਹੋ ਗਿਆ ਸੀ ਫਾਈਨਲ, ਤੇ ਫਿਰ ਹੁਣ ਉਸ ਤੋਂ ਬਾਅਦ ਚੱਲਦੇ ਆਪਾਂ ਵਰਕਸ਼ਾਪ, ਠੀਕ ਹੈ। ਤੇ ਵਰਕਸ਼ਾਪ ਚੱਲ ਕੇ ਜਿਹੜਾ ਵੀ ਕੰਮ ਚੱਲ ਰਿਹਾ ਤੁਹਾਡੇ ਆਪਣੇ ਅੱਠ ਸੌ ਪਚਵੰਜਾ ਦਾ, ਜਿਹੜਾ ਕਿ ਪਚੱਤਰ ਭਰਾ ਦਾ ਆਪਾਂ ਟਰੈਕਟਰ ਤਿਆਰ ਕਰ ਰਹੇ ਹਾਂ, ਤੇ ਉਹਦਾ ਦਿਖਾਉਣਾ ਜਾ ਕੇ, ਠੀਕ ਹੈ। ਸੋ ਦੋਸਤੋ, ਜਿਹੜਾ ਆਪਣਾ ਲੈਵਲਿੰਗ ਅਸੈਂਬਲੀ ਆ, ਇਹ ਵੀ ਆਪਾਂ ਸਵਰਾਜ ਦੀ ਕੰਪਨੀ ਦੀ ਜੈਨੂਅਨ ਪਾ ਰਹੇ ਆ, ਕਰੋ ਚੈੱਕ।
ਕਿਉਂਕਿ ਇੱਕ ਸਾਈਡ ਦੀ ਇਹਦੀ ਖਰਾਬ ਸੀਗੀ। ਤੇ ਇਹ ਵੀ ਪੈਕਿੰਗ ਬੰਦ ਆਪਾਂ ਜੈਨੂਅਨ ਪਾਈ ਆ ਕੰਪਨੀ ਦੀ ਬਿਲਕੁਲ, ਜਿਹਦੀ ਲਿਸਟ ਆ ਅਠਾਈ ਸੌ ਪਚਾਸੀ ਰੁਪਏ। ਤੇ ਚਲੋ ਕਰਦੇ ਆ ਫਿੱਟ ਨਵੀਂ ਲੈਵਲਿੰਗ ਅਸੈਂਬਲੀ। ਤੇ ਬਾਕੀ ਓਕੇ ਦੀ ਰਿਪੋਰਟ ਆਪਣਾ ਹੋਈ ਜਾਂਦਾ, ਪੁੱਟੀ ਪੱਟੀ ਆਪਣੇ ਹਿੱਸੇ ਦੇ ਉੱਪਰ ਲੱਗ ਚੁੱਕੀ ਹੈ, ਕਰੋ ਚੈੱਕ। ਲਓ ਜੀ ਦੋਸਤੋ, ਜਿਹੜਾ ਪਚੱਤਰ ਭਰਾ ਵਾਲਾ ਟਰੈਕਟਰ ਤਿਆਰ ਕਰ ਰਹੇ ਸੀ, ਉਹਦਾ ਸਾਰਾ ਆਲਮੋਸਟ ਜਿਹੜਾ ਕੰਮ ਆ ਡਨ ਹੋ ਗਿਆ। ਤੇ ਸੋ ਲੱਗਿਆ ਹੁਣ ਇਸ ਟਰੈਕਟਰ ਨੂੰ ਆਪਾਂ ਸਟਾਰਟ ਕਰਨ। ਬਾਕੀ ਸਟਾਰਟ ਕਰਕੇ ਆਪਾਂ ਇਸ ਟਰੈਕਟਰ ਦੀ ਜਿਹੜੀ ਸਾਊਂਡ ਕੁਆਲਿਟੀ ਚੈੱਕਅਪ ਕਰਦੇ ਹਾਂ, ਫਿਰ ਉਸ ਤੋਂ ਬਾਅਦ ਆਪਾਂ ਇਸ ਟਰੈਕਟਰ ਦੇ ਉੱਪਰ ਪ੍ਰਾਈਮਰ ਵਗੈਰਾ ਮਾਰਾਂਗੇ ਤੇ ਪੇਂਟ ਕਰ ਦਿਆਂਗੇ, ਠੀਕ ਹੈ। ਤੇ ਬਾਕੀ ਜੁੜ ਰਹੇ ਵੀਡੀਓ ਦੇ ਨਾਲ, ਕਰਦੇ ਹਾਂ ਆਪਾਂ ਇਹਨੂੰ ਸਟਾਰਟ ਜਲਦੀ ਜਲਦੀ। ਤੇਲ ਦੀ ਸਪਲਾਈ ਆਪਾਂ ਲਾ ਲਈ ਸੀ ਆ ਬੋਤਲ ਨਾਲ, ਤੇ ਬਾਕੀ ਪਾਈਪਾਂ ਦੀ ਸਪਲਾਈ ਜਿਹੜੀ ਪਾਵਰ ਵਗੈਰਾ ਦੀ ਉਹ ਆਪਾਂ ਉਸ ਤੋਂ ਬਾਅਦ ਲਾਵਾਂਗੇ ਜਦੋਂ ਆਪਾਂ ਇਹਨੂੰ ਪੇਂਟ ਪੂੰਟ ਕਰਤਾ, ਠੀਕ ਹੈ। ਤੇ ਅੱਜ ਕਹਿਣ ਦਾ ਮਤਲਬ ਇਸ ਟਰੈਕਟਰ ਦੇ ਉੱਪਰ ਪੇਂਟ ਵਗੈਰਾ ਆਪਾਂ ਮਾਰ ਦਿਆਂਗੇ ਸਾਰਾ। ਤੇ ਚਲੋ ਜੁੜ ਰਹੇ ਵੀਡੀਓ ਦੇ ਨਾਲ, ਬਾਕੀ ਕਰਦੇ ਹਾਂ ਕੰਮ ਆਪਾਂ, ਠੀਕ ਹੈ। ਲਓ ਜੀ, ਆਹ ਸਿਲੰਡਰਾਂ ਦੀ ਸਾਊਂਡ ਕੁਆਲਿਟੀ ਆ, ਬਾਕੀ ਸਾਊਂਡ ਕੁਆਲਿਟੀ ਤੁਹਾਨੂੰ ਚੈੱਕ ਕਰਾ ਦਿੰਦੇ ਆ ਰੇਸ ਮਾਰ ਕੇ। ਸੋ ਦੋਸਤੋ, ਟਾਇਰਾਂ ਵਾਲੇ ਕੋਲੇ ਆ ਗਏ ਸੀ ਆਪਾਂ। ਬਾਕੀ ਆਪਣੇ ਰਿਮ ਆਹ ਵਾਲੇ ਆ, ਇਹ ਤੇ ਪਾਉਣੇ ਆਪਾਂ ਪੰਦਰਾਂ ਦੇ ਟਾਇਰ, ਪੰਦਰਾਂ ਦੇ ਐਮ ਆਰ ਐਫ ਦੇ ਪਾਵਾਂਗੇ ਟਾਇਰ। ਬਾਕੀ ਇਹਦੇ ਪੁਰਾਣੇ ਟਾਇਰ ਆਹ ਵਾਲੇ ਆ, ਬਾਕੀ ਕਿਉਂਕਿ ਘੱਟ ਕੱਟੇ ਜਾਣਗੇ, ਕਿਉਂਕਿ ਆਹ ਕੱਟ ਵਗੈਰਾ ਬਾਹਲੇ ਲੱਗੇ ਹੋਏ ਆ ਟਾਇਰਾਂ ਦੇ ਉੱਪਰ। ਜੇ ਸਾਫ਼ ਹੁੰਦੇ ਤਾਂ ਟਾਇਰ ਵਾਹਵਾ ਮਹਿੰਗੇ ਵਿਕ ਜਾਣੇ ਸੀ ਆਪਣੇ, ਕਿਉਂਕਿ ਕੱਟ ਲੱਗੇ ਹੋਣ ਕਾਰਨ ਕਰਕੇ ਟਾਇਰਾਂ ਦਾ ਜਿਹੜਾ ਰੇਟ ਆ ਵਾਹਵਾ ਡਾਊਨ ਹੋ ਗਿਆ। ਆ ਕਰੋ ਚੈੱਕ। ਤੇ ਚਲੋ ਬਾਕੀ ਸਾਢੇ ਸੰਤਾਲੀ ਹਜ਼ਾਰ ਦੇ ਪੰਦਰਾਂ ਦੇ ਮਗਰਲੇ ਟਾਇਰ ਬੋਲਦੇ ਆ ਤੇ ਮੂਹਰਲੇ ਟਾਇਰ ਸਾਢੇ ਗਿਆਰਾਂ ਹਜ਼ਾਰ। ਤੇ ਚਲੋ ਚੱਲਦੇ ਆ ਵਰਕਸ਼ਾਪ ਮੁੜ ਕੇ, ਤੇ ਫਿਰ ਤੁਹਾਨੂੰ ਦਿਖਾਉਂਦੇ ਚੱਲ ਕੇ ਆਪਾਂ। ਬਾਕੀ ਟਾਇਰਾਂ ਦੀ ਸ਼ਾਰਟੇਜ ਆਈ ਪਈ ਆ, ਤੁਹਾਨੂੰ ਪਤਾ ਹੀ ਆ ਆਹ ਦਿਨਾਂ ਦੇ ਵਿੱਚ। ਦੋਸਤੋ, ਟਾਇਰ ਆਪਾਂ ਓਕੇ ਦੀ ਰਿਪੋਰਟ ਕਰਿਆ ਸੀ, ਟਾਇਰ ਆਪਾਂ ਨੂੰ ਮਿਲ ਜਾਣਗੇ ਤਿੰਨ ਕੁ ਵਜੇ। ਤੇ ਇੱਧਰ ਆ ਗਏ ਸੀ ਆਪਾਂ ਖਰਾਦ ਵਾਲੇ ਭਰਾ ਕੋਲੇ। ਇੱਥੇ ਆਪਾਂ ਜਿਹੜੀਆਂ ਪੱਤੀਆਂ ਲਾਈਆਂ ਹੁੱਕ ਵਾਲੀਆਂ, ਉਹਨਾਂ ਦੇ ਵਿੱਚ ਆਪਾਂ ਨੇ ਨਾ ਸੁਰਾਖ ਮਰਾਉਣੇ ਪਏ, ਕਿਉਂਕਿ ਜਿਹੜੇ ਓਰੀਜਨਲ ਸੁਰਾਖ ਵਾਲੇ ਸੁਰਾਖ ਹੁੰਦੇ ਆ ਪੱਤੀਆਂ ਦੇ, ਉਹਨਾਂ ਦੇ ਵਿੱਚ ਹੁੱਕ ਆ ਨਹੀਂ ਰਹੀ ਸੀ, ਕਿਉਂਕਿ ਬਾਈ ਜੀ ਨੇ ਜਿਹੜੀ ਹੁੱਕ ਆ ਬਣਵਾ ਕੇ ਲਾਈ ਵੀ ਆ ਹੈਵੀ, ਜਿਸ ਕਾਰਨ ਕਰਕੇ ਜਿਹੜੀ ਹੁੱਕ ਆ ਇਹ ਕਿਸੇ ਵੀ ਟਰੈਕਟਰ ਮਗਰ ਨਹੀਂ ਪੈਂਦੀ ਹੋਰ, ਜਿਸ ਕਾਰਨ ਕਰਕੇ ਫਿਰ ਆਪਾਂ ਨੂੰ ਜਿਹੜੀਆਂ ਪੱਤੀਆਂ ਵੀ ਸਪੈਸ਼ਲ ਬਣਵਾਉਣੀਆਂ ਪਈਆਂ ਬਾਈ ਤੋਂ ਸੱਲ ਮਾਰ ਕੇ। ਸੋ ਲੱਗੇ ਆ ਹੁਣ ਬਾਈ ਕੋਲੋਂ ਸੱਲ ਮਰਵਾ ਕੇ ਤੇ ਫਿਰ ਚੱਲਦੇ ਆ ਵਰਕਸ਼ਾਪ ਤੇ ਚੱਲ ਕੇ ਦਿਖਾਉਂਦੇ ਆ ਤੁਹਾਨੂੰ ਕੀ ਕੰਮ ਚੱਲੀ ਜਾਂਦਾ ਆਪਣੇ ਝੋਟੇ ਦਾ ਤੇ ਕੀ ਹੋ ਰਿਹਾ ਕੰਮ, ਠੀਕ ਹੈ। ਤੇ ਸੋ ਮਰਾ ਕੇ ਸੱਲ ਤੇ ਫਿਰ ਉਸ ਤੋਂ ਬਾਅਦ ਚੱਲਦੇ ਆ, ਠੀਕ ਹੈ। ਤੇ ਜੁੜ ਰਹੇ ਹੋ ਬਾਬੇ। ਸੋ ਦੋਸਤੋ, ਆਪਾਂ ਆ ਗਏ ਸੀ ਵਰਕਸ਼ਾਪ ਤੇ ਬਾਕੀ ਜਿਹੜਾ ਪਚੱਤਰ ਭਰਾ ਵਾਲਾ ਟਰੈਕਟਰ ਉਹਦੇ ਵਿੱਚ ਪ੍ਰਾਈਮਰ ਵਗੈਰਾ ਲੱਗੂਗਾ ਤੇ ਪ੍ਰਾਈਮਰ ਵਗੈਰਾ ਮਾਰਦੇ ਆਪਾਂ ਇਹਦੇ। ਕਰੋ ਚੈੱਕ।
ਦੋਸਤੋ, ਲੱਗੇ ਆ ਫਾਈਨਲੀ ਆਪਾਂ ਪ੍ਰਾਈਮਰ ਮਾਰਨੇ ਇੱਥੇ। ਕਰੋ ਚੈੱਕ, ਪ੍ਰਾਈਮਰ ਵਗੈਰਾ ਵੱਜ ਰਿਹਾ ਹੈਗਾ। ਹੁਣ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਪ੍ਰਾਈਮਰ ਦੀ ਕੋਟਿੰਗ ਕਰਾਂਗੇ। ਦੋਸਤੋ, ਜਿਹੜਾ ਆਪਣਾ ਪਚੱਤਰ ਭਰਾ ਵਾਲਾ ਟਰੈਕਟਰ ਹੋ ਰਿਹਾ ਤਿਆਰ, ਉਹਦੇ ਵਿੱਚ ਫਸਟ ਕੋਟ ਲਾਤਾ ਆਪਾਂ ਪੇਂਟ ਦਾ। ਫਸਟ ਕੋਟ ਦੇ ਵਿੱਚ ਇੰਨੀ ਕੁ ਫਿਨਿਸ਼ਿੰਗ ਆਈ ਆ ਹਜੇ ਪੇਂਟ ਦੀ, ਤੇ ਜਿਹੜਾ ਸੈਕੰਡ ਕੋਟ ਆ ਉਹ ਕੱਲ ਵਾਲੇ ਪਾਰਟ ਦੇ ਵਿੱਚ ਲਾਵਾਂਗੇ ਆਪਾਂ। ਕੱਲ ਨੂੰ ਬਣਾਵਾਂਗੇ ਵਲੌਗ ਅਗਲਾ, ਕਿਉਂਕਿ ਕੱਲ ਨੂੰ ਆਪਾਂ ਇਸ ਟਰੈਕਟਰ ਦੇ ਵਿੱਚ ਜਿਹੜਾ ਅਗਲਾ ਪੇਂਟ ਦਾ ਜਿਹੜਾ ਕੋਟ ਲੱਗਣਾ, ਇੱਕ ਕਲੀਅਰ ਕੋਟ ਲੱਗਣਾਗਾ, ਕਿਉਂਕਿ ਇਹਦੇ ਉੱਪਰ ਲੈਮੀਨੇਸ਼ਨ ਵੀ ਚੜਨਾ ਵਾ। ਉਹ ਆਪਾਂ ਕੱਲ ਵਾਲੇ ਵਲੌਗ ਦੇ ਵਿੱਚ ਦਿਖਾਵਾਂਗੇ ਤੁਹਾਨੂੰ ਕਿਵੇਂ ਆਪਾਂ ਇਹਦੇ ਵਿੱਚ ਲੈਮੀਨੇਸ਼ਨ ਚੜਦਾ ਵਾ, ਕਿੱਦਾਂ ਅਗਲਾ ਕੋਟ ਲੱਗੂਗਾ, ਠੀਕ ਹੈ। ਸੋ ਬਾਕੀ ਆਪਣਾ ਇੱਕ ਸੱਤ ਸੌ ਚੁਤਾਲੀ ਆਪਣੇ ਕੋਲੇ ਆਇਆ ਵਾ ਸੀ ਥ੍ਰੀ ਸਪੀਡ ਉਹਨਾਂ ਵਾਸਤੇ, ਉਹ ਵੀ ਕੰਪਲੀਟ ਹੋ ਚੁੱਕਿਆ। ਫਿਰ ਉਸ ਤੋਂ ਬਾਅਦ ਆਪਾਂ ਪਰਸੋਂ ਜਿਹੜਾ ਮਾਣੂਕਾ ਵਾਲੇ ਟਰੈਕਟਰ ਦਾ ਜਿਹੜਾ ਛੇ ਤਰੀਕ ਨੂੰ ਕੰਮ ਆ ਸਟਾਰਟ ਕਰ ਦੇਣਾ ਸੱਜਣੋ। ਫਿਰ ਇਹਨੂੰ ਟਰੈਕਟਰ ਦੇ ਵਲੌਗ ਆਉਣਗੇ ਰੈਗੂਲਰ, ਜਰੂਰ ਦੇਖਿਓ ਆਪਣੇ ਪੇਜ ਦੇ ਉੱਪਰ, ਠੀਕ ਹੈ। ਇਸ ਟਰੈਕਟਰ ਦੇ ਵਲੌਗ ਆਉਣ ਤੋਂ ਬਾਅਦ ਫਿਰ ਆਪਣੇ ਕੋਲੇ ਇੱਕ ਟਰੈਕਟਰ ਸੋਨਾਲੀਕਾ ਨਵੇਂ ਸ਼ਹਿਰ ਤੋਂ ਆਇਆ, ਉਹਨੂੰ ਵੀ ਕੱਲ ਨੂੰ ਖੋਲ ਦਿਆਂਗੇ ਆਪਾਂ, ਕਿਉਂਕਿ ਉਹਦੇ ਵਿੱਚ ਥ੍ਰੀ ਸਪੀਡ ਦਾ ਆਪਾਂ modification ਕਰਨੀ ਹੈ, ਕਿਉਂਕਿ ਉਹ ਬਾਘੇ ਪੁਰਾਣੇ ਇਸ ਟਾਈਮ ਟਰੈਕਟਰ ਖੜਾ ਜਿੱਥੇ ਕਿ ਜੈਕ ਤੇ ਲਿਫਟ ਦਾ ਕੰਮ ਕਰਵਾਇਆ ਆਪਾਂ ਉਹਦਾ। ਚਲੋ ਬਾਕੀ ਆਪਣਾ ਅੱਜ ਦੇ ਵਲੌਗ ਦੀ ਸਮਾਪਤੀ ਆਪਾਂ ਕਰਾਂਗੇ ਇੱਥੇ ਹੀ। ਮਿਲਾਂਗੇ ਤੁਹਾਡੇ ਨਾਲ ਅਗਲੇ ਵਲੌਗ ਦੇ ਵਿੱਚ। ਅਗਲੇ ਵਲੌਗ ਦੇ ਵਿੱਚ ਤੁਹਾਨੂੰ ਸਾਰ ਸਾਰੀ ਜਾਣਕਾਰੀ ਦੇਵਾਂਗੇ ਕਿੱਦਾਂ ਆਪਾਂ ਜਿਹੜਾ ਮਾਣੂਕੇ ਵਾਲਾ ਟਰੈਕਟਰ ਉਹਦਾ ਕੀ ਕੀ ਕੰਮ ਕਰਨਾ, ਕਿਹੜਾ ਪਾਰਟ ਯੂਜ਼ ਕਰਨਾ, ਕੀ ਕੀ ਫਿੱਟ ਕਰਾਂਗੇ, ਸਾਰਾ ਤੁਹਾਨੂੰ ਉਸ ਟਰੈਕਟਰ ਦੇ ਜਿਹੜੇ ਵਲੌਗ ਦੇਖਣ ਨੂੰ ਮਿਲਣਗੇ। ਕੱਲ ਨੂੰ ਆਪਾਂ ਲਾਵਾਂਗੇ ਜਿਹੜਾ ਨਵੇਂ ਸ਼ਹਿਰ ਤੋਂ ਆਇਆ ਸੀ ਟਰੈਕਟਰ ਸੋਨਾਲੀਕਾ, ਉਹਦੇ ਥ੍ਰੀ ਸਪੀਡ ਵਾਲਾ ਗੇਅਰ। ਫਿਰ ਉਸ ਟਰੈਕਟਰ ਦਾ ਵਰਕ ਡਨ ਕਰਨ ਤੋਂ ਬਾਅਦ ਫਿਰ ਆਪਾਂ ਮਾਣੂਕੇ ਵਾਲੇ ਟਰੈਕਟਰ ਦਾ ਜਿਹੜਾ ਕੰਮ ਸਟਾਰਟ ਕਰ ਦਿਆਂਗੇ। ਮਾਣੂਕੇ ਵਾਲੇ ਟਰੈਕਟਰ ਦਾ ਕੰਮ ਡਨ ਕਰਨ ਤੋਂ ਬਾਅਦ ਫਿਰ ਉਸ ਤੋਂ ਬਾਅਦ ਆਪਾਂ ਜਿਹੜਾ ਕਿ ਕੱਬਰ ਬੱਚੇ ਤੋਂ ਆਪਣੇ ਕੋਲੇ ਸਵਰਾਜ ਟਰੈਕਟਰ ਅੱਠ ਸੌ ਪਚਵੰਜਾ ਆਇਆ ਸੀਗਾ, ਤੇ ਸੋ ਉਸ ਦਾ ਕੰਮ ਸਟਾਰਟ ਕਰ ਦਿਆਂਗੇ, ਠੀਕ ਹੈ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ। ਮਿਲਾਂਗੇ ਜੋ ਜਲਦ ਤੁਹਾਡੇ ਨਾਲ ਨਵੀਂ ਵੀਡੀਓ ਦੇ ਵਿੱਚ।